ਤਰੀ ਤੇ ਮਾਮਲਾ ਹੈ ਮਰਡਰ ਦਾ ਕੀ ਇਹ ਪੂਰਾ ਮਾਮਲਾ ਹੈ ਕੌਣ ਕੌਣ ਹੁੰਦਾ ਇਹਦਾ ਹੀ ਰਾਤ ਸਾਨੂੰ 12:50 ਦੇ ਕਾਲ ਆਈ ਸੀ ਸਾਡੀ 112 ਜਿਹੜੀ ਹੈ ਐਮਰਜੈਂਸੀ ਦੇ ਰਿਸਪੌਂਸ ਸਿਸਟਮ ਤੇ ਚੌਕੀ ਯਾਰ ਦੇ ਐਸ.ਐਸ.ਓ ਸਾਹਮਣੇ ਜਿਹੜਾ ਮਾਨਜੂ ਸਾਡੇ ਐਸ.ਐਸ.ਪੀ ਸਾਹਿਬ ਅਸ਼ਨੀ ਕਟਿਆਲ ਜੀ ਨੇ ਜਿਹੜਾ ਰਿਸਪੌਂਸ ਸਿਸਟਮ ਹੈ ਸਾਡਾ ਜਦੋਂ ਇਨਸੀਡੈਂਟ ਹੁੰਦਾ ਉਹ ਇਵਿਡੈਂਸ ਜਿਹਨਾਂ ਟਾਈਮ ਲੱਗਦਾ ਜਾਂੜੀ ਇਵਿਡੈਂਸ ਜਿਹੜੀ ਮੌਕੇ ਦੇ ਸਪੌਟ ਤੇ ਸਤੰਦੇ ਸਾਨੂੰ ਦੇ ਕਹਾਂ ਜਾਂ ਸੀ ਜਿਹਦੇ ਤੇ ਚੱਲਦੇ ਜਦੋਂ ਕਾਲ ਆਈ ਹੈ ਛੋਟਾ 8 ਮਿੰਟ ਬਾਅਦ ਹੀ ਸਾਡੇ ਚੌਕੀ ਇੰਚਾਰਜ ਦੇ ਸਾਡੀ ਆਰਮੀ ਜਿਹੜੀ ਪਾਰਟੀ ਆ ਉਹ ਮੌਕੇ ਤੇ ਆ ਗਈ ਤੇ ਦੋ ਤਿੰਨ ਮਿੰਟ ਬਾਅਦ ਐਸੇ ਇੱਕ ਹੋਰ ਮੌਕੇ ਤੇ ਆ ਗਏ। ਮੌਕੇ ਤੇ ਆ ਕੇ ਜਿਹੜਾ ਦੋਨਾਂ ਅਗੇਂਸੀ ਆਫਸਰ ਵਿੱਚ ਰਿਸ਼ਵਾਲ ਸਿੰਘ ਤੇ ਚੰਗੌਰ ਸਿੰਘ ਇਹਨਾਂ ਦਾ ਪਰਿਵਾਰਕ ਕਲੇਸ਼ ਵੀ ਸੀ। ਇਵੇਂ ਜੁੜੀ ਨਹੀਂ ਮੌਕੇ ਤੇ ਆ ਗਏ ਜਿਹੜਾ ਚੰਗੌਰ ਸਿੰਘ ਸੀ। ਉਹਨੂੰ ਅਰੈਸਟ ਕੀਤਾ। ਚੰਗੌਰ ਸਿੰਘ ਨੂੰ ਆਹ ਰਾਉਂਡ ਅਪ ਕੀਤਾ। ਰਾਉਂਡ ਅਪ ਕਰਨ ਤੋਂ ਬਾਅਦ ਉਹਦੇ ਵੀ ਸੱਟ ਵੱਜੀ ਸੀ। ਇਹਨੂੰ ਹਸਪਤਾਲ ਦੱਸੋਤਾ। ਪਰਿਵਾਰ ਜਿਹੜਾ ਲੈਨਰ ਦਾ ਉਹ ਵੀ ਚੱਲਿਆ ਆ ਅੱਡੀ ਜਿਹੜੀ ਹੈ ਮੈਚੀਗੈਂ ਸਾਡੀ ਗੋਇੰਗ ਹੋਣਾ ਪਰ ਚਾਹ ਕਰਦੀ ਕਰ ਗਈ ਅਗਲੀ ਤੀਸ ਦੋਵਾਂ ਦੀ ਲੜਾਈ ਕਿੱਦਾਂ ਹੋਈ ਸਕਦਾ ਉਹ ਕਿਦਾਂ ਆਪਸ ਵਿੱਚ ਦੋਨੋਂ ਦੀ ਲੜਾਈ ਜਿਹੜਾ ਰਿਸ਼ਵਾਲ ਸਿੰਘ ਇਹ ਲੁਧਿਆਣਾ ਸਾਈਡ ਤੋਂ ਵੱਧੀ ਜਾ ਰਿਹਾ ਸੀ ਜਿਹਦਾ ਚੰਗੌਰ ਸਿੰਘ ਆ ਇਹ ਵੱਧੀ ਤੋਂ ਰਾਏਪੁਰ ਸਾਈਡ ਜਾ ਰਿਹਾ ਸੀ ਲੁਧਿਆਣਾ ਚ ਇਹ ਦੋਨਾਂ ਇੱਕ ਦੂਜੇ ਦੇ ਨਾਲ ਰੰਜੇਸਬਾਜੀ ਆ ਆਲਰੇਡੀ ਚੱਲ ਰਹੀ ਸੀ ਜਦੋਂ ਉਹਨਾਂ ਰਿਸ਼ਵਾਲ ਸਿੰਘ ਨੇ ਦੇਖਿਆ ਉਹਨਾਂ ਵੀ ਆਪਣੀ ਗੱਡੀ ਲੋਗ ਲਈ ਦੋਨੋਂ ਨੇ ਹਥਿਆਰ ਨਾਲ ਸ਼ੁਰੂ ਕਰ ਦਿੱਤਾ ਇੱਕ ਕੋਲ ਕੁਰਬਾਨ ਸੀ ਤੇ ਇੱਕ ਕੋਲ ਦਾਤਰ ਸੀ ਝਗੜਾ ਹੋਣ ਦੇ ਬਾਅਦ ਜਿਹੜਾ ਇੰਜਰਡ ਹੋਇਆ ਦਸ਼ਪਾਲ ਸਿੰਘ ਦੀ ਜਿਹੜੀ ਆ ਜਿਹੜਾ 52 ਈਅਰ 올ਡ ਦੇ ਡੈੱਥ ਹੋਈ ਹੈ ਜਿਹੜਾ ਚੰਗੌਰ ਸਿੰਘ ਦੀ 80 ਈਅਰ 올ਡ ਇਹ ਇੰਜਰਡ ਹੋਇਆ ਸੀ ਜਿਹਨੂੰ ਹਸਪਤਾਲ ਦਾਖਲ ਕਰਾਇਆ ਕਿ ਕਿਸੇ ਨਾਂ ਬਾਰੇ ਦੋ ਹੀ ਹਸਪਤਾਲਾਂ ਦੇ ਇਹ ਦੋਨੇ ਅੰਮਰਸਾਰ ਰੂਰਲ ਦੇ ਰਹਿਣ ਵਾਲੇ ਆ ਇਹਦਾ ਜਿਹੜਾ ਚੰਗੌਰ ਸਿੰਘ ਦਾ ਪਿੰਡ ਸਠਿਆਲੇ ਦੇ ਵਿੱਚ ਪੈਂਦਾ ਜਿਹੜਾ ਰਿਸ਼ਵਾਲ ਸਿੰਘ ਦਾ ਪਿੰਡ ਆ ਇਹਦਾ ਗਮਾਨ ਪਰਦਾ ਮਜੀਠੇਜ ਦੇ ਵਿੱਚ ਤਰੀ ਤੇ ਮਾਮਲਾ ਹੈ ਮਰਡਰ ਦਾ ਕੀ ਇਹ ਪੂਰਾ ਮਾਮਲਾ ਹੈ ਕੌਣ ਕੌਣ ਹੁੰਦਾ ਇਹਦਾ ਹੀ ਰਾਤ ਸਾਨੂੰ 12:50 ਦੇ ਕਾਲ ਆਈ ਸੀ ਸਾਡੀ 112 ਜਿਹੜੀ ਹੈ ਐਮਰਜੈਂਸੀ ਦੇ ਰਿਸਪੌਂਸ ਸਿਸਟਮ ਤੇ ਚੌਕੀ ਜਰ ਦੇ ਐਸ.ਐਸ.ਓ ਸਾਹਿਬ ਜਿਹੜਾ ਮਾਨਜੂ ਸਾਡੇ ਐਸ.ਐਸ.ਪੀ ਸਾਹਿਬ ਅਸ਼ਨੀ ਕਟਿਆਲ ਜੀ ਨੇ ਜਿਹੜਾ ਰਿਸਪੌਂਸ ਸਿਸਟਮ ਹੈ ਸਾਡਾ ਜਦੋਂ ਇਨਸੀਡੈਂਟ ਹੁੰਦਾ ਉਹ ਇਮੀਡੀਏਟ ਹੀ ਜਿੰਨਾ ਟਾਈਮ ਲੱਗਦਾ ਜਾਲੜੀ ਇਮੀਡੀਏਟ ਹੀ ਮੌਕੇ ਦੇ ਸਪੌਟ ਤੇ ਸਤੰਦੇ ਸਾਨੂੰ ਦੇ ਕਾਲ ਆਈ ਸੀ ਜਿਹਦੇ ਤੇ ਚੱਲਦੇ ਜਦੋਂ ਕਾਲ ਆਈ ਹੈ ਛੋਟਾ 8 ਮਿੰਟ ਬਾਅਦ ਹੀ ਸਾਡੇ ਚੌਕੀਂ ਜਾਰਦੇ ਸਾਡੀ ਆਰਬੀ ਜਿਹੜੀ ਪਾਰਟੀ ਆ ਉਹ ਮੌਕੇ ਤੇ ਆ ਗਈ ਤੇ ਦੋ ਤਿੰਨ ਮਿੰਟ ਬਾਅਦ ਐਸੇ ਕਿ ਮੌਕੇ ਤੇ ਆ ਗਏ। ਮੌਕੇ ਤੇ ਆ ਕੇ ਜਿਹੜਾ ਦੋਨਾਂ ਕੰਟਰਜੰਸੀ ਆਫਸਰ ਵਿੱਚ ਰਿਸ਼ਵਾਲ ਸਿੰਘ ਤੇ ਚੰਗੌਰ ਸਿੰਘ ਇਹਨਾਂ ਦਾ ਪਰਿਵਾਰਕ ਕਲੇਸ਼ ਵੀ ਸੀ। ਇਵੇਂ ਜਿョੜੀ ਨਹੀਂ ਮੌਕੇ ਤੇ ਆ ਗਿਆ ਜਿਹੜਾ ਚੰਗੌਰ ਸਿੰਘ ਸੀ। ਉਹਨੂੰ ਅਰੈਸਟ ਕੀਤਾ। ਚੰਗੌਰ ਸਿੰਘ ਨੂੰ ਆ ਰਾਉਂਡ ਅਪ ਕੀਤਾ। ਰਾਉਂਡ ਅਪ ਕਰਨ ਤੋਂ ਬਾਅਦ ਉਹਦੇ ਵੀ ਸੱਟ ਵੱਜੀ ਸੀ। ਇਹਨੂੰ ਹਸਪਤਾਲ ਦਾਖਾ ਦਿੱਤਾ। ਪਰਿਵਾਰ ਜਿਹੜਾ ਲੈਨਰ ਦਾ ਉਹ ਵੀ ਚੱਲਿਆ ਆ ਅੱਡੀ ਜਿਹੜੀ ਹੈ ਮੈਦਾਨ ਸਾਡੀ ਗੋਇੰਗ ਹੋਣਾ ਪਰ ਚਾਹਤ ਅੱਡੀ ਕਰ ਗਈ ਜਿਹੜੀ ਤਸੀਸ ਦੋਵਾਂ ਦੀ ਲੜਾਈ ਕਿੱਦਾਂ ਹੋਈ ਸਕਦਾ ਉਹ ਕਿੱਦਾਂ ਆਪਸ ਵਿੱਚ ਦੋਨਾਂ ਦੀ ਲੜਾਈ ਜਿਹੜਾ ਰਿਸ਼ਪਾਲ ਸਿੰਘ ਇਹ ਲੁਧਿਆਣਾ ਸਾਈਡ ਤੋਂ ਵੱਧੀ ਜਾ ਰਿਹਾ ਸੀ ਜਿਹੜਾ ਚੰਗੌਰ